ਸੋ ਵੀਰ ਜੀ, ਦੀਵਾਲੀ ਤੇ ਕੀ ਕੀ ਆਫਰਾਂ ਲਾਈਆਂ ਜੀ?
ਆਫਰਾਂ ਸਾਡੀਆਂ ਜੀ, ਸਾਡਾ ਮੇਰੇ ਕੋਲ ਸਪੈਸ਼ਲ ਜੀ ਤੁਹਾਡੇ ਲਈ ਆਏ ਆ ਝੂਮਰ।
ਠੀਕ ਹੈ ਜੀ, ਇਹ ਪਹਿਲਾਂ ਆਪਣਾ ਨਾਮ ਦੱਸੋ ਜੀ।
ਘੁੰਮਣ ਵਾਲੇ ਜੱਸੀ ਇਲੈਕਟ੍ਰੀਕਲ ਠੱਕਰਵਾਲ ਜੀ।
ਠੱਕਰਵਾਲ ਮੌਜੋ ਜ਼ਿਲ੍ਹਾ ਹੁਸ਼ਿਆਰਪੁਰ।
ਮੌਜਾਂ ਮਜਾਰਾ, ਹਾਂਜੀ, ਭਾਮ ਦੇ ਕੋਲ ਵਾ ਇਹ।
ਠੀਕ ਠੀਕ ਹੈ ਜੀ।
ਝੂਮਰ ਵਾ ਵਧੀਆ ਚ ਗਾਰੰਟੀ ਵਾਲੇ।
ਅੱਛਾ ਜੀ।
ਹਾਂਜੀ।
ਤੇ ਆ ਜੀ
ਇਹ ਦੀਵੇ ਆ ਜੀ, ਪਾਣੀ ਵਾਲੇ ਦੀਵੇ, ਪਾਣੀ ਪਾਓ ਤੇ ਦੀਵਾ ਜਲਾਓ।
ਉੱਦਾਂ ਤਾਂ ਦੇਖੋ ਪਾਣੀ ਪਾਏ ਤਾਂ ਕਹਿੰਦੇ ਦੀਵੇ ਬੁਝ ਜਾਂਦੇ ਆ, ਤੇ ਪਾਣੀ
ਦੇਖੋ, ਇਹ ਪਾਣੀ ਪਾਉਣ ਨਾਲ ਚੱਲੂਗੇ, ਮੀਂਹ ਹਨੇਰੀ ਜੋ ਮਰਜ਼ੀ ਆਵੇ ਜਗੂਗੇ, ਇਹ ਕਦੀ ਨਹੀਂ ਬੰਦ ਹੋਊਗੇ ਜੀ।
ਬਿਲਕੁਲ ਬਿਲਕੁਲ ਪਾਣੀ ਦਾ ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ,
ਤੇ ਲਓ ਜੀ, ਖਾਸ ਲਾਈਟਾਂ ਦਾ ਪ੍ਰਬੰਧ ਵੀ ਹੈ ਜੀ, ਤੇ ਸਾਡੇ ਸਾਬਕਾ ਸਰਪੰਚ ਵੀ ਰਹਿ ਚੁੱਕੇ ਆ ਜੀ।
ਖਾਸ ਕਰਕੇ ਝੂਮਰ
ਲ- ਤਾਂ ਤੇ ਖਾਸ ਝੂਮਰ।
ਗੁਰਦੁਆਰੇ, ਘਰਾਂ ਲਈ, ਕੋਠੀਆਂ ਲਈ, ਜਿੱਦਾਂ ਦਾ ਕਹੋਗੇ।
ਚਲੋ ਜੀ, ਕਿਸੇ ਤਰ੍ਹਾਂ ਦੇ ਵੀ ਵੱਡੇ ਛੋਟੇ ਝੂਮਰ ਤੁਸੀਂ ਇਸ ਸ਼ਾਪ ਤੋਂ ਲੈ ਸਕਦੇ ਹੋ।
ਅੰਦਰ ਆ ਜਾਓ, ਅੰਦਰ ਤੁਹਾਨੂੰ ਦਿਖਾ ਦਿੰਦੇ।
ਸੋ ਬਾਕੀ ਜੀ light and sound service, D J ਦਾ ਵੀ ਖਾਸ ਪ੍ਰਬੰਧ ਆ। ਚਲੋ ਜੀ, ਅੱਗੇ ਅੰਦਰ ਵੀ ਦੇਖਦੇ ਹਾਂ ਜੀ।
ਅੰਦਰ ਆਹ ਦੇਖੋ ਜੀ, ਕੋਠੀ ਘਰ ਪਾਉਣ ਲਈ।
ਲਓ ਜੀ, ਕਿਸੇ ਵੀ ਕੋਠੀ ਦੀ ਡੈਕੋਰੇਸ਼ਨ ਦੇ ਲਈ ਤੇ ਬਹੁਤ ਹੀ ਸੋਹਣੇ ਸੋਹਣੇ ਝੂਮਰ।
ਹਾਂਜੀ
ਸ਼ਹਿਰ ਵੀ ਜਾਣ ਦੀ ਲੋੜ ਨਹੀਂ, ਤੁਹਾਡੇ ਨਜ਼ਦੀਕ ਹੈ ਪਿੰਡ ਠੱਕਰਵਾਲ ਮੌਜੋ ਮਜਾਰਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ।
ਹਾਂਜੀ।
ਤੇ
ਆਹ ਜੀ ਵੇਦਰ ਮੋਡ, weather mode with colour change ਲਓ, ਜਿੱਦਾਂ ਮਰਜ਼ੀ ਆਪਾਂ ਜਿਹੜਾ ਮਰਜ਼ੀ ਕਲਰ ਕਰ ਸਕਦੇ।
ਅੱਛਾ, ਠੀਕ ਹੈ ਜੀ, ਵਿਦਨ mode ਤੇ। ਠੀਕ ਹੈ ਜੀ। ਅੱਛਾ, ਕਲਰ ਵੀ ਚੇਂਜ ਹੁੰਦੇ ਆ ਜੀ।
ਹਾਂਜੀ, ਆਹ ਲਓ।
ਠੀਕ ਠੀਕ ਹੈ ਜੀ। ਇਸ ਲਓ ਜੀ, ਦੇਖੋ ਬਹੁਤ ਹੀ ਸੋਹਣੇ ਸੋਹਣੇ ਝੂਮਰ।
ਹਾਂਜੀ, ਤੇ ਬਹੁਤ ਵਾਜਬ ਰੇਟਾਂ ਤੇ ਨਵਾਂ ਕੰਮ ਸ਼ੁਰੂ ਕੀਤਾ।
ਤੇ
ਕੋਈ ਅਸੀਂ ਇਹ ਨਹੀਂ ਵੀ ਪ- ਵਿੱਚੋਂ ਬਹੁਤ ਪੈਸੇ ਕਮਾਉਂਦੇ, ਸਿਰਫ ਸੌ ਦੋ ਸੌ ਆਪਣੀ ਮਿਹਨਤ ਰੱਖ ਕੇ ਅਸੀਂ ਲਾ ਕੇ ਵੀ ਆਉਂਦੇ ਦਸ ਬਾਰਾਂ ਕਿਲੋਮੀਟਰ ਤੱਕ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਤੇ ਵੀਰ ਜੀ, ਨਾਲ ਜਿੱਦਾਂ ਘਰਾਂ ਦੀ ਫਿਟਿੰਗ, ਬਿਜਲੀ ਦਾ ਉਹ ਵੀ ਕੰਮ ਨਾਲੇ ਕਰਦੇ ਆ?
ਸਾਰਾ ਕੰਮ ਕਰਦੇ ਆ, ਘਰਾਂ ਦੀ ਫਿਟਿੰਗ, ਫਿਲਟਰਾਂ ਦਾ, ਇਨਵਰਟਰਾਂ ਦਾ, ਸਾਰਾ ਟੋਟਲੀ ਕੰਮ ਅਸੀਂ ਰਿਪੇਅਰ ਦਾ ਕਰਦੇ ਹਾਂ ਜੀ।
ਠੀਕ ਠੀਕ ਹੈ ਜੀ।
ਹਾਂਜੀ।
ਲਓ ਜੀ, ਦੀਵਾਲੀ ਤੇ ਬਹੁਤ ਵਧੀਆ ਆਫਰ ਵੀ ਨੇ, ਤੇ ਜਲਦੀ ਜਲਦੀ ਆਓ ਜੀ।
ਹੂੰ। ਇਹ ਦੀਵਾਲੀ ਤੋਂ ਆਪਾਂ ਪੱਚੀ ਤਰੀਕ ਤੱਕ ਆ ਇਹ, ਕਿਸੇ ਨੇ ਵੀ ਝੂਮਰ ਲਵਾਉਣਾ, ਪੰਦਰਾਂ ਕਿਲੋਮੀਟਰ ਤੱਕ ਅਸੀਂ ਫ੍ਰੀ ਲਾ ਕੇ ਆਵਾਂਗੇ ਉਹਦੇ ਘਰ, ਉਹਦੀ ਕੋਈ ਲੇਬਰ ਨਹੀਂ ਲੱਗੂਗੀ, ਝੂਮਰ ਹੀ ਲਾਵਾਂਗੇ।
ਠੀਕ ਠੀਕ ਹੈ ਜੀ। ਲਓ ਜੀ, ਦੀਵਾਲੀ ਤੇ ਬਹੁਤ ਹੀ ਵਧੀਆ ਆਫਰ ਆ ਜੀ। ਸੋ ਦੇਖ ਸਕਦੇ ਹੋ ਜੀ, ਪਿੰਡ ਠੱਕਰ ਮੌਜੋ ਮਜਾਰਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸ਼ਾਪ ਆ, ਤੇ ਤੁਹਾਨੂੰ ਬਹੁਤੀ ਦੂਰ ਸ਼ਹਿਰ ਵੀ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਤੁਹਾਡੇ ਨਜ਼ਦੀਕੀ ਪਿੰਡ ਵਿੱਚ ਇਹ ਸਭ ਕੁਝ ਉਪਲਬਧ ਆ। ਸੋ ਡੈਕੋਰੇਸ਼ਨ ਦਾ ਕੋਈ ਵੀ ਸਮਾਨ, ਲਾਈਟਾਂ ਦਾ ਤੇ ਸਾਊਂਡ ਦਾ, ਤੇ ਵਿਆਹ ਸ਼ਾਦੀ ਤੇ ਵੀ ਸਾਊਂਡ ਸਿਸਟਮ ਪੂਰਾ ਪ੍ਰਬੰਧ ਆ, ਜਿਨ੍ਹਾਂ ਦੇ ਕੋਲ ਲਾਈਟਾਂ ਦਾ ਵੀ ਪ੍ਰਬੰਧ ਆ। ਤੇ ਬਾਕੀ ਕਿਸੇ ਤਰ੍ਹਾਂ ਦੀ ਤੁਹਾਡੀ ਇਲੈਕਟ੍ਰੋਨਿਕ ਚੀਜ਼ ਕੋ ਖਰਾਬ ਹੋ ਜਾਂਦੀ ਆ, ਪੱਖੇ, ਮਧਾਣੀਆਂ ਤੇ ਹਰੇਕ ਤਰ੍ਹਾਂ ਦਾ ਪ੍ਰਬੰਧ ਇਹਨਾਂ ਕੋਲ ਹੈਗਾ ਹੈ ਜੀ। ਤੇ ਆਪਣਾ ਸੰਪਰਕ ਨੰਬਰ ਵੀਰ ਜੀ ਦੱਸੋ ਜੀ।
ਨੰਬਰ ਆ ਜੀ ਚੁਰਾਨਵੇਂ ਇੱਕ ਪਝੱਤਰ ਇਕੱਤੀ ਚਾਰ ਸੌ ਤੀਹ, ਚੁਰਾਨਵੇਂ ਇੱਕ ਪਝੱਤਰ ਇਕੱਤੀ ਚਾਰ ਸੌ ਤੀਹ, ਜਸਵੀਰ ਸਿੰਘ ਦੇ ਨਾਂ ਤੇ ਸ਼ੋਅ ਹੋ ਜਾਂਦਾ ਜੀ।
ਲਓ, ਠੀਕ ਹੈ ਜੀ। ਲਓ, ਜਿਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਹੋਰ ਵੀ ਕੋਈ ਜਾਣਕਾਰੀ ਲੈ ਸਕਦੇ ਹੋ ਇਸ ਨੰਬਰ ਤੇ ਤੁਸੀਂ। ਸੋ ਜੀ, ਬਾਕੀ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਜੀ ਦੀਵਾਲੀ ਦੀਆਂ ਸਭ ਨੂੰ, ਬਹੁਤ ਬਹੁਤ ਬ- ਮੁਬਾਰਕਾਂ, ਵਧਾਈਆਂ, ਖੁਸ਼ੀਆਂ ਨਾਲ ਸਭ ਦੀ ਦੀਵਾਲੀ ਆਵੇ।